ਦੇਖਿਆ ਜਾਂਦਾ ਹੈ ਕਿ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਰਪਸ਼ਨ ਫ੍ਰੀ ਪੰਜਾਬ ਬਣਾਉਣਾ ਹੈਗਾ, ਪਰ ਕਿਤੇ ਨਾ ਕਿਤੇ ਇੱਕ ਚੋਰ ਮੋਰੀ ਰਾਹੀਂ ਉਹ ਠੇਕੇਦਾਰ ਫੇਰ ਵੜਨ ਦੀ ਕੋਸ਼ਿਸ਼ ਕਰਦੇ ਨੇ।
ਜਿਸ ਦਿਨ ਆਇਆ ਉਹ ਦੱਸ ਦਿਓ ਫਿਰ। ਹੁਣ ਅੱਜ ਤਾਂ ਇੱਥੇ ਦਾ ਨਾਂ ਪੁੱਛੋ ਨਾ। ਹਾਂ ਨਹੀਂ ਕਰਦੇ, ਉਹ ਕਹਿੰਦੇ ਮੈਨੂੰ ਕੀ ਕਹਿੰਦੇ ਉਹ ਨਵਜੋਤ ਸਿੱਧੂ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਕੰਮ ਪੰਜਾਬ ਦਾ ਕਰ ਦੂੰ, ਨਹੀਂ ਮੈਂ ਕਰਦਾ ਨਹੀਂ। ਅਹਿਸਾਨ ਕਰਦੇ ਆ ਲੋਕਾਂ ਤੇ।
SukhbirBadal ਵੀ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਦੋਂ ਇਹ ਐਂਟਰਟੇਨਮੈਂਟ 'ਚ ਹੁੰਦੇ ਸੀਗੇ, ਕਹਿੰਦੇ ਮੇਰੇ ਕੋਲੋਂ ਆਉਂਦੇ ਹੁੰਦੇ ਸੀਗੇ, ਮੈਨੂੰ ਸਰ ਸਰ ਕਹਿੰਦੇ ਹੁੰਦੇ ਸੀਗੇ।
ਤੇ ਫਿਰ ਮੈਂ ਹੋਰ ਕੀ ਕਹਿੰਦਾ? ਮੈਂ ਉਹ ਇਹ ਕਹਿੰਦਾ ਉਹਨੂੰ। ਇਹੋ ਜਿਹੀਆਂ ਗੱਲਾਂ ਪੁੱਛੋ ਨਾ, ਇਹੋ ਜਿਹੀਆਂ ਗੱਲਾਂ ਪੁੱਛੋ।
ਦੇ ਵਿੱਚ ਵਰਲਡ ਕੱਪ ਦੇ ਵਿੱਚ ਜਿੱਤ ਕੇ ਆਈਆਂ ਨੇ।
SukhbirBadal ਦੀਆਂ ਗੱਲਾਂ ਵਿੱਚ ਪਾ ਕੇ ਸਾਰਾ ਮੂਡ ਹੀ ਖਰਾਬ ਕਰ ਦਿੱਤਾ।
ਦੇਖਿਆ ਜਾਂਦਾ ਹੈ ਕਿ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਰਪਸ਼ਨ ਫ੍ਰੀ ਪੰਜਾਬ ਬਣਾਉਣਾ ਹੈਗਾ, ਪਰ ਕਿਤੇ ਨਾ ਕਿਤੇ ਇੱਕ ਚੋਰ ਮੋਰੀ ਰਾਹੀਂ ਉਹ ਠੇਕੇਦਾਰ ਫੇਰ ਵੜਨ ਦੀ ਕੋਸ਼ਿਸ਼ ਕਰਦੇ ਨੇ।
ਜਿਸ ਦਿਨ ਆਇਆ ਉਹ ਦੱਸ ਦਿਓ ਫਿਰ। ਹੁਣ ਅੱਜ ਤਾਂ ਇੱਥੇ ਦਾ ਨਾਂ ਪੁੱਛੋ ਨਾ। ਹੁਣ ਜਿਸ ਦਿਨ ਉਹ ਠੇਕੇਦਾਰ ਨੂੰ ਦੁਬਾਰੇ ਮਿਲ ਗਿਆ, ਉਹ ਤੇ ਕਹਿ ਦਿਓ ਵੀ ਆ ਮੈਂ ਨਾਲ ਲੈ ਕੇ ਆਇਆ।
ਠੀਕ ਹੈ, ਪਰ
ਐ ਨਹੀਂ ਹੁੰਦਾ, ਚੋਰ ਮੋਰੀਆਂ ਸਾਰੀਆਂ ਬੰਦ ਕਰਨੀਆਂ।
ਔਰ ਸੀਐਮ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਔਰ ਕਿਸ ਤਰੀਕੇ ਨਾਲ ਪਾਰਟੀ ਦੀ ਤਿਆਰੀ ਹੈਗੀ ਹੈ?
ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੋਟਾਂ ਪਾਓ।
ਜੀ।
ਇਹ ਤੁਹਾਡੇ ਬਹੁਤ ਹੀ ਲੋਕਲ ਨੁਮਾਇੰਦੇ ਨੇ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਬਣਨਗੇ, ਉਹਨਾਂ ਨੇ ਆਹੀ ਕੰਮ ਕਰਾਉਣੇ ਹੁੰਦੇ ਛੋਟੇ ਮੋਟੇ ਜਿਹੇ।
ਹੂੰ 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 ਕਿ ਗਰਾਊਂਡ ਦੀਆਂ ਚੋਣਾਂ ਇਹਨਾਂ ਨੂੰ ਮੰਨਿਆ ਜਾਂਦਾ ਹੈਗਾ। ਗਰਾਊਂਡ ਤੇ ਕਹਿੰਦੇ ਪਾਰਟੀ ਅਗਰ ਕਿਸੇ ਨੇ ਕੋਈ ਪਰਫਾਰਮ ਕਰਨਾ ਤਾਂ ਗਰਾਊਂਡ ਤੋਂ ਪਤਾ ਲੱਗਦਾ।
ਨਹੀਂ, ਮਤਲਬ ਲੋਕ ਹੀ ਗਰਾਊਂਡ ਤੇ ਰਹਿੰਦੇ ਨੇ ਜਦੋਂ ਫਿਰ ਜੋ ਲੋਕ ਜਿਹੜੀ ਜਿਹੜੀ ਵੋਟ ਲੋਕ ਪਾਉਂਦੇ ਨੇ, ਉਹ ਗਰਾਊਂਡ ਵਾਲੀ ਵੋਟ ਹੈ, ਠੀਕ ਹੈ ਨਾ?
ਹੂੰ ਹੂੰ
ਮੈਂ ਕਹਿੰਦਾ ਕਿ ਜਿਹੜਾ ਤੁਹਾਨੂੰ ਚੰਗਾ ਲੱਗਦਾ ਬੰਦਾ, ਉਹਨੂੰ ਜਿਤਾਓ ਤੇ ਕੋਈ ਪੈਸੇ ਲੈ ਕੇ, ਦਾਰੂਆਂ ਪੀ ਕੇ ਜਾਂ ਕੋਈ ਲਾਲਚਾਂ ਲੂਲਚਾਂ ਜਾ ਕੇ ਨਾ ਵੋਟ ਪਾਓ, ਤਾਂ ਅਸਲੀ ਪੰਜਾਬ ਦਾ ਪਤਾ ਲੱਗਦਾ।
ਹੂੰ ਫਲਾਈਂਗ ਸਕੁਆਡ ਦੀ ਡਿਊਟੀ ਲਾਈ ਸੀ ਤੁਸੀਂ ਕਿ ਇਹ ਸਾਰੀਆਂ ਸੜਕਾਂ ਚੈੱਕ ਕਰਨੀਆਂ ਨੇ, ਔਰ ਖੁਦ ਤੁਸੀਂ ਅੱਜ ਫਲਾਈਂਗ ਸਕੁਆਡ ਦੀ ਡਿਊਟੀ ਇੱਕ ਹਿਸਾਬ ਨਾਲ ਕਰ ਰਹੇ ਹੋ।
ਤੇ ਮੇਰੇ ਨਾਂ ਤੇ ਫਲਾਈਂਗ ਸਕੁਆਡ ਬਣਿਆ ਹੋਇਆ ਜੀ, ਸੀਐਮ ਫਲਾਈਂਗ ਸਕੁਆਡ, ਠੀਕ ਹੈ ਨਾ?
ਬਿਲਕੁਲ।
ਤਾਂ ਫਿਰ ਮੈਨੂੰ ਜਾਣਾ ਚਾਹੀਦਾ, ਮੇਰਾ ਫਰਜ਼ ਬਣਦਾ।
ਹੂੰ
ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ, ਮੈਂ ਹੱਥ ਬੰਨ੍ਹ ਕੇ ਲੋਕਾਂ ਤੋਂ ਇਹ ਕੰਮ ਲਿਆ ਕਿ ਮੈਨੂੰ ਇਹ ਜ਼ਿੰਮੇਵਾਰੀ ਦੇ ਕੇ ਦੇਖੋ, ਮੈਂ ਨਿਭਾਊਂਗਾ ਆਪਣੇ ਦਿਲੋਂ, ਸੱਚੇ ਦਿਲੋਂ, ਤੇ ਮੈਂ ਉਹ ਨਿਭਾ ਰਿਹਾ।
ਹੂੰ ਹੂੰ ਹੂੰ
ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਮੈਂ ਇਹਨਾਂ ਨੂੰ ਕੋਈ ਕਿਸੇ ਨੂੰ ਫੋਨ ਆਇਆ ਹੋਵੇ ਵੀ ਕੱਲ ਨੂੰ ਮੈਂ ਆਊਂਗਾ, ਤੁਸੀਂ ਉੱਥੇ ਖੜ ਜਿਓ, ਨਾਰੇ ਲਾ ਦਿਓ, ਹਨਾ, ਜਾਂ ਕੋਈ ਹੋਰ ਨਾ। ਇਹਨੂੰ ਤਾਂ ਹੁਣੇ ਪਤਾ ਲੱਗਿਆ ਹੋਣਾ ਵੀ ਆਏ ਨੇ।
ਇਸ ਤੋਂ ਪਹਿਲੇ ਜਿਹੜੇ ਮੁੱਖ ਮੰਤਰੀ ਸੀ
ਹਾਂਜੀ,
ਸਰਦਾਰ ਭਗਵੰਤ ਸਿੰਘ ਮਾਨ ਨੇ ਸੜਕ ਦਾ ਜੂੜ ਵੱਟਤਾ, ਕੱਲੇ ਕੱਲੇ ਪੁੱਤ ਮੰਨਦੇ ਵੇ।
ਇਹਨਾਂ ਨਾਲ ਗੱਲ ਕਰੋ, ਇਹ ਅਸਲੀ ਨੇ, ਇਹ ਅਸਲੀ ਨੇ। ਰੋਜ਼ ਸੜਕ ਤੇ ਹੀ ਜਾਂਦੇ ਸੀ।
ਅਸੀਂ ਸਾਨ ਨਹੀਂ ਦੇ ਸਕਦੇ।
ਹਾਂ, ਇਹ ਸੜਕ ਤੇ ਜਾਂਦੇ ਸੀ। ਕਿੰਨੇ ਸਾਲਾਂ ਬਾਅਦ ਬਣੀ ਹੈ?
ਆਹ ਸੜਕ ਹੈ ਜੀ ਬੜੀ।
ਕਿੰਨੇ ਸਾਲਾਂ ਬਾਅਦ ਬਣੀ ਹੈ?
65 ਸਾਲ ਦੀ ਉਮਰ ਹੋ ਗਈ ਜੀ, ਹੁਣ ਦੇਖੀ ਹੈ, ਪਤਾ ਹੀ ਨਹੀਂ ਹੈਗਾ।
ਅੱਜ ਲੱਗੇ ਨਹੀਂ,
65 ਸਾਲ ਤੋਂ ਬਾਅਦ ਜ਼ਿਕਰ ਕਰ ਰਹੇ ਨੇ, ਕਹਿੰਦੇ 65 ਸਾਲ ਬਾਅਦ ਹੁਣ ਬਣੀ।
65 ਸਾਲ ਦਾ ਕਹਿੰਦੇ ਮੈਂ ਹੋ ਗਿਆ, ਮੈਂ ਅੱਜ ਦੇਖੀ ਹੈ ਇਹ ਸੜਕ ਬਣੀ।
ਹੂੰ
ਆ ਰਾਏ ਸਾਹਿਬ ਖੜੇ ਨੇ, ਕੱਲੇ ਕੱਲੇ ਮੁੰਡੇ ਮਿਲੇ
ਔਰ ਸਭ ਤੋਂ ਵਧੀਆ ਗੱਲ ਹੈ ਕਿ ਸੜਕ ਬਣੀ
ਸਾਰੇ।
ਨੇ, ਖੜੇ ਨੇ ਐਮਐਲਏ ਸਾਹਿਬ।
ਤੇ ਐਕਸੀਡੈਂਟਾਂ 'ਚ
ਤੇ ਸੀਐਮ ਸਾਹਿਬ, ਫਿਰ ਮੰਨੀਏ ਕਿ ਜਿਹੜੇ ਬਾਕੀ ਜਿਹੜੇ ਪਹਿਲੇ ਮੁੱਖ ਮੰਤਰੀ ਸੀਗੇ, ਤੁਸੀਂ ਕਿਹਾ ਕਿ ਮੈਂ ਲੋਕਾਂ ਤੋਂ ਅਹਿਸਾਨ ਨਹੀਂ ਕੀਤਾ, ਮੈਂ ਲੋਕਾਂ ਦਾ ਅਹਿਸਾਨ ਨਹੀਂ ਕਰ ਰਿਹਾ, ਬਾਕੀ ਫਿਰ ਆਉਣ ਦਾ ਲੱਗਦਾ ਅਹਿਸਾਨ ਕਰਦੇ ਸੀਗੇ ਕਿਉਂਕਿ ਬਾਕੀ ਤਾਂ ਕੋਈ ਪਹੁੰਚਿਆ ਨਹੀਂ।
ਕਹਿਣਾ ਐਮਐਲਏ ਸਾਹਿਬ ਨੇ ਹੱਕ ਬਣਦਾ ਕਹਿਣ ਦਾ ਕਿਆ ਹੋਇਆ ਇਹ ਗੱਲ।
ਤੇ ਅਹਿਸਾਨ ਹੀ ਕਰਦੇ। ਉਹ ਕਹਿੰਦੇ ਮੈਨੂੰ ਕੀ ਕਹਿੰਦੇ ਉਹ ਨਵਜੋਤ ਸਿੱਧੂ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਕੰਮ ਪੰਜਾਬ ਦਾ ਕਰ ਦੂੰ, ਨਹੀਂ ਮੈਂ ਕਰਦਾ ਨਹੀਂ।
ਹੂੰ
ਅਹਿਸਾਨ ਕਰਦੇ ਆ ਲੋਕਾਂ ਤੇ।
ਹੂੰ
ਅੱਛਾ, ਜੇ ਤੁਸੀਂ ਮੁੱਖ ਮੰਤਰੀ ਨਹੀਂ ਬਣਦੇ, ਪੰਜਾਬ ਦੀ ਸੇਵਾ ਨਹੀਂ ਹੋ ਸਕਦੀ ਫਿਰ?
ਹੂੰ
ਕਿੰਨੀਆਂ ਐਨਜੀਓਜ਼ ਨੇ, ਕਿੰਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ, ਸੜਕਾਂ ਵੀ ਬਣਾਉਂਦੇ ਨੇ, ਲੰਗਰ ਵੀ ਲਾਉਂਦੇ ਨੇ, ਵਰਦੀਆਂ ਵੰਡਦੇ ਆ, ਫ੍ਰੀ ਚ ਪੜਾਉਂਦੇ ਆ, ਫੌਜ ਚ ਭਰਤੀਆਂ ਕਰਾਉਣ ਵਾਲੇ ਬਾਬੇ ਨੇ, ਤੇ ਉਹ ਫਿਰ ਮੁੱਖ ਮੰਤਰੀ ਨਹੀਂ?
ਉਹ ਤਾਂ ਕਹਿੰਦੇ ਮੈਂ ਇੱਕੋ 500 ਕਰੋੜ ਹੈ ਨਹੀਂ, ਮੈਂ ਤਾਂ ਨਹੀਂ ਬਣਦਾ, ਮੇਰੇ ਕੋਲ ਤਾਂ ਕਹਿੰਦੇ ਮੌਕੇ ਬਹੁਤ ਨੇ।
ਨਾਲੇ ਉਸੇ ਚ ਹੀ ਕਹੀ ਜਾਂਦੇ ਪੈਸੇ ਬਹੁਤ ਕਮਾਉਂਦੇ ਅਸੀਂ, ਤੇ ਟੈਲੀਵਿਜ਼ਨ ਉਹ ਛੱਡ ਕੇ ਆਇਆ ਤੇ ਮੈਂ ਵੀ ਤਾਂ ਛੱਡ ਕੇ ਆਇਆ ਟੈਲੀਵਿਜ਼ਨ, ਠੀਕ ਹੈ ਨਾ?
ਹੂੰ ਹੂੰ
ਇਹ ਤੇ ਪਾਰਟ ਟਾਈਮ ਜੌਬ ਥੋੜੀ ਹੈ ਵੀ 9 ਤੋਂ 5 ਮੈਂ ਸ਼ੂਟਿੰਗ ਕਰਿਆ ਕਰੂੰਗਾ, ਫਿਰ ਰਾਤ ਨੂੰ ਮੈਂ ਆ ਜਾਇਆ ਕਰੂੰਗਾ ਤੇ ਫਿਰ ਮੈਂ ਲੋਕਾਂ 'ਚ ਰਿਹਾ ਕਰੂੰਗਾ।
ਹੂੰ
ਇਹ ਤਾਂ ਭਾਈ ਸੇਵਾ, ਰਾਜਨੀਤੀ 'ਚ ਸੇਵਾ।
ਹੂੰ
ਜੇ ਤੁਸੀਂ ਮੈਂ ਵੀ ਤਾਂ ਛੱਡ ਕੇ ਆਇਆ ਆਪਦਾ ਕਰੀਅਰ, ਤੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ, ਠੀਕ ਹੈ ਨਾ?
ਹੂੰ ਬਿਲਕੁਲ। ਹੂੰ ਹੂੰ
ਮੈਂ ਕਿਹਾ ਜੇ ਹੁਣ ਤੁਰਨਾ ਤਾਂ ਇੱਧਰ ਹੀ ਤੁਰਨਾ।
ਉਸੇ ਚੀਜ਼ ਦੇ ਉੱਤੇ SukhbirBadal ਵੀ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਕਿ ਜਦੋਂ ਇਹ ਐਂਟਰਟੇਨਮੈਂਟ 'ਚ ਹੁੰਦੇ ਸੀਗੇ, ਕਹਿੰਦੇ ਮੇਰੇ ਕੋਲੋਂ ਆਉਂਦੇ ਹੁੰਦੇ ਸੀਗੇ, ਮੈਨੂੰ ਸਰ ਸਰ ਕਹਿੰਦੇ ਹੁੰਦੇ ਸੀਗੇ।
ਹਾਂ, ਤੇ ਫਿਰ ਮੈਂ ਹੋਰ ਕੀ ਕਹਿੰਦਾ? ਮੈਂ ਉਹ ਇਹ ਕਹਿੰਦਾ ਉਹਨੂੰ, ਤੇ ਮੈਂ ਉਹ ਕਲਾਕਾਰ ਸੀਗਾ, ਉਹਨਾਂ ਦੇ ਪ੍ਰੋਗਰਾਮ, ਮੈਂ ਉਹਨਾਂ ਦੇ ਬਹੁਤ ਸਾਰੇ ਸਰਕਾਰ ਦੇ ਪ੍ਰੋਗਰਾਮ ਹੁਣ ਵੀ ਕਰਦੇ, ਸਾਡੇ ਜਿਹੜੇ ਆਰਟਿਸਟ ਨੇ ਹੁਣ ਵੀ ਕਰਦੇ ਨੇ।
ਹੂੰ ਹੂੰ
ਇੱਕ ਮਿੰਟ ਹਨਾ, ਤੋ SukhbirBadal ਦੇ ਪ੍ਰੋਗਰਾਮ ਕਰਦਾ ਸੀ ਤੇ ਮੈਂ ਸਰ ਕਹੂੰਗਾ ਵੀ ਡਿਪਟੀ ਸੀਐਮ, ਹੋਰ ਮੈਂ ਹੁਣ ਉਹਦੇ ਰੋੜਾ ਮਾਰਦਾ ਮੈਂ?
ਹੂੰ ਹੂੰ ਹੂੰ
ਤੇ ਹੁਣ ਜਦੋਂ ਮੁੱਖ ਮੰਤਰੀ ਬਣ ਕੇ ਮੈਨੂੰ ਤਾਂ ਮੁੱਖ ਮੰਤਰੀ ਕਹਿ ਲੈਣ, ਓਏ ਇਹ ਕਮਲੇ ਨੇ, ਓਏ ਇਹ ਮਲੰਗ ਨੇ। SukhbirBadal ਦੀ ਯਾਰ ਕੋਈ ਗੱਲ ਛੱਡੋ, ਕੋਈ ਹੋਰ ਵਧੀਆ ਗੱਲ ਕਰੋ ਯਾਰ, ਛੱਡੋ ਪਰੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੰਦਬੁੱਧੀ ਹੈਗਾ ਉਹ, ਇਹ ਜਿਹੇ ਨੂੰ ਸੰਗਲ ਲੱਗਦੇ ਆ।
ਹੂੰ ਹੂੰ ਅੱਜ ਤੁਸੀਂ ਉਦਘਾਟਨ ਬਹੁਤ ਵੱਡਾ ਕਰਨ ਜਾ ਰਹੇ ਹੋ, ਤਿੰਨ ਪੰਜਾਬ ਦੀਆਂ ਧੀਆਂ ਜਿਹੜੀਆਂ ਕ੍ਰਿਕਟ ਦੇ ਵਿੱਚ ਵਰਲਡ ਕੱਪ ਦੇ ਵਿੱਚ ਜਿੱਤ ਕੇ ਆਈਆਂ ਨੇ।
ਹਾਂ, ਇਹੋ ਜਿਹੀਆਂ ਗੱਲਾਂ ਪੁੱਛੋ ਨਾ, ਇਹੋ ਜਿਹੀਆਂ ਗੱਲਾਂ ਪੁੱਛੋ, SukhbirBadal ਦੀਆਂ ਗੱਲਾਂ ਵਿੱਚ ਪਾ ਕੇ ਸਾਰਾ ਮੂਡ ਹੀ ਖਰਾਬ ਕਰ ਦਿੱਤਾ।